ਦੇਖੋ ਜੀ, ਸਫਾਈ ਮੁਹਿੰਮ ਚੱਲ ਰਹੀ ਆ। ਸਫਾਈ ਮੁਹਿੰਮ ਵਿੱਚ ਜਿਹੜੇ ਆ ਕਿਸਾਨ ਜੁਟੇ ਹੋਏ ਆ ਔਰ ਸਫਾਈ ਮੁਹਿੰਮ ਕਰ ਰਹੀ ਆ। ਇੱਧਰ ਜਿਹੜਾ ਵਾ ਜਵਾਨ ਆ ਸਾਡੇ ਤੇ ਇਹ ਆ ਤੇ ਆਹ ਦੇਖੋ, ਜਿੱਥੇ ਆਪਾਂ ਅੱਗੇ ਅੱਗੇ ਵਧਣ ਦਾ ਯਤਨ ਕਰਦੇ ਉੱਧਰ ਹੈਗੇ ਆ ਔਰ ਇੱਧਰ ਸਾਡੇ ਕਿਸਾਨ ਹੈਗੇ, ਸਫਾਈ ਮੁਹਿੰਮ ਚੱਲ ਰਹੀ ਹੈਗੀ ਆ ਵੀ ਇੱਥੇ ਲਾਗੋਂ ਸਫਾਈ ਵਗੈਰਾ ਕਰ ਦਈਏ। ਉਹ ਬਾਰਡਰ ਤੇ ਜੀ ਜਿਹੜੇ ਸਰਕਾਰ ਨੇ ਜ਼ਹਿਰੀਲੀਆਂ ਗੈਸਾਂ ਜਿਹੜੀਆਂ ਵਾ ਉਹ ਸੁੱਟੀਆਂ ਵਾ ਤੇ ਜਿਹੜੇ ਕੋਈ ਹਜੇ ਵੀ ਜ਼ਹਿਰੀਲੀਆਂ ਗੈਸਾਂ ਦਾ ਕੋਈ ਅਸਰ ਹੈਗਾ ਵਾ, ਜਿਹੜੇ ਕੋਈ ਹੋਰ ਚੀਜ਼ਾਂ ਹੈਗੀਆਂ ਵਾ, ਉਹਦੀ ਜਿਹੜੀ ਆ ਸਫਾਈ ਵਾਸਤੇ ਜਿਹੜਾ ਵਾ ਉਹ ਜਿਹੜਾ ਵਾ ਕੰਮਕਾਰ ਕਰ ਰਹੇ ਆ। ਤੋ ਇਸ ਕਰਕੇ ਜ਼ਹਿਰੀਲੀਆਂ ਗੈਸਾਂ ਨੂੰ ਜਿਹੜਾ ਵਾ ਉਹਦੇ ਜਿਹੜੀ ਕੋਈ ਇੱਥੇ ਸੱਪ ਸਪੋਲੀਆ, ਕਿਉਂਕਿ ਕਿਸਾਨ ਸੌ ਦਾ ਜਥਾ ਜਾਂਦਾ ਹੈਗਾ, ਤੋ ਬਹੁਤ ਜ਼ਿਆਦਾ ਜ਼ਹਿਰੀਲੀਆਂ ਗੈਸਾਂ ਵਾ, ਬਹੁਤ ਸਾਰੇ ਕੰਮ ਹੈਗੇ ਆ। ਤੋ ਇਸ ਕਰਕੇ ਜਿਹੜਾ ਵਾ ਇਹ ਸਫਾਈ ਦੀ ਮੁਹਿੰਮ ਜਿਹੜੀ ਆ ਉਹ ਚਲਾਈ ਜਾ ਰਹੀ ਆ। ਠੀਕ ਹੈ ਜੀ। ਤੇ ਇਹ ਇਹ ਸਫਾਈ ਮੁਹਿੰਮ ਚੱਲ ਰਹੀ ਹੈਗੀ ਆ। ਤੇ ਸਫਾਈ ਮੁਹਿੰਮ ਦੇ ਵਿੱਚ ਜਿਹੜੇ ਆ ਉਹ ਕਿਸਾਨ ਸਾਡੇ ਜੁਟੇ ਹੋਏ ਹੈਗੇ ਆ। ਤੋ ਇਹ ਤੁਸੀਂ Shambhu Border ਤੋਂ ਲਾਈਵ ਦੇਖ ਸਕਦੇ ਜੇ। ਤੇ ਇਹ Shambhu Border ਦੇ ਉੱਤੇ ਸਫਾਈ ਚੱਲ ਰਹੀ ਹੈਗੀ ਆ ਵੀ ਜੋ ਕੁਝ ਇੱਥੇ ਗੈਸ ਵਗੈਰਾ ਜਾਂ ਜੋ ਕੁਝ ਵੀ ਹੈਗਾ ਉਹਨੂੰ ਸਾਫ਼ ਸਫਾਈ ਕਰ ਲਈਏ। ਤੁਸੀਂ ਵੇਖ ਸਕਦੇ ਹੋ ਵੀ ਇਹ ਸਾਫ਼ ਸਫਾਈ ਚੱਲ ਰਹੀ ਹੈਗੀ ਆ। ਇਹ ਇਸ ਕਰਕੇ ਆ ਤੁਸੀਂ ਬਿਲਕੁਲ ਨੇੜੇ ਦੇਖ ਸਕਦੇ ਜੇ ਵੀ ਸਾਡੇ ਵਰਕਰ ਲੱਗੇ ਹੋਏ ਆ ਸਾਫ਼ ਸਫਾਈ ਤੇ, ਤੇ ਸਾਫ਼ ਸਫਾਈ ਜਿਹੜੀ ਆ ਪੂਰੇ ਜ਼ੋਰ ਨਾਲ ਜਿਹੜੀ ਆ ਉਹ ਚਲਾਈ ਜਾ ਰਹੀ ਹੈਗੀ ਆ। ਇਸ ਕਰਕੇ ਇਹ ਆ ਵੀ ਬੋਰੀਆਂ ਜਿਹੜੀ ਆਪਾਂ ਡਿੱਗਦੇ ਹੈਗੇ ਆ, ਬਿਲਕੁਲ ਮੈਂ ਨੇੜੇ ਹੈਗਾ ਵਾਂ। ਆ ਜਿਹੜੇ ਅਗਲੇ ਬੰਨੇ ਕੰਧ ਹੈਗੀ ਆ ਤੋ ਉਹ ਆ ਤੁਸੀਂ ਦੇਖ ਸਕਦੇ ਹੋ। ਆਹ ਮੋਰਚਾ ਜਿਹੜੇ ਪੁਲ ਤੇ ਗਾਂਹ ਜਥੇ ਵੱਧਦੇ ਹੈਗੇ ਆ। ਤੋ ਆਹ ਜਿਹੜੇ ਕੋ ਪਾਣੀ ਧਾਣੀ ਕੋ ਸਾਫ਼ ਸਫਾਈ ਜਿਹੜੀ ਆ ਪੂਰੇ ਜ਼ੋਰ ਨਾਲ ਚੱਲ ਰਹੀ। ਅਗਲੇ ਬੰਨੇ ਬਾਰਡਰ ਆ, ਸਾਫ਼ ਸਫਾਈ ਹੋ। ਦੇਖੋ ਜੀ, ਸਫਾਈ ਮੁਹਿੰਮ ਚੱਲ ਰਹੀ ਆ। ਸਫਾਈ ਮੁਹਿੰਮ ਵਿੱਚ ਜਿਹੜੇ ਆ ਕਿਸਾਨ ਜੁਟੇ ਹੋਏ ਆ ਔਰ ਸਫਾਈ ਮੁਹਿੰਮ ਕਰ ਰਹੀ ਆ। ਇੱਧਰ ਜਿਹੜਾ ਵਾ ਜਵਾਨ ਆ ਸਾਡੇ ਤੇ ਇਹ ਆ ਤੇ ਆਹ ਦੇਖੋ, ਜਿੱਥੇ ਆਪਾਂ ਅੱਗੇ ਅੱਗੇ ਵਧਣ ਦਾ ਯਤਨ ਕਰਦੇ ਉੱਧਰ ਹੈਗੇ ਆ ਔਰ ਇੱਧਰ ਸਾਡੇ ਕਿਸਾਨ ਹੈਗੇ, ਸਫਾਈ ਮੁਹਿੰਮ ਚੱਲ ਰਹੀ ਹੈਗੀ ਆ ਵੀ ਇੱਥੇ ਲਾਗੋਂ ਸਫਾਈ ਵਗੈਰਾ ਕਰ ਦਈਏ।